ਪਿਛਲੀ ਪੰਚਾਇਤਾਂ ਨੇ ਛੱਡ ਰੱਖਿਆ ਹੈ, ਬੇਕਾਰ ਆ, ਪੰਚਾਇਤੀ ਸਾਰਾ ਰੇਤਾ ਚੁਕਾ ਰੱਖਿਆ ਤੇ ਸਾਰੇ ਨੌਜਵਾਨ ਤੇ ਪੰਚਾਇਤ ਦੀ ਸਹਿਮਤੀ ਨਾਲ ਗਰਾਊਂਡ ਦੀ ਮੰਗ ਕੀਤੀ ਗਈ ਹੈ, ਜੋ ਕਿ ਮੁੰਡੇ ਬਾਹਰ
ਕੰਮ ਹੋਵੇ ਨਾ ਹੋਵੇ, ਗਰਾਊਂਡ ਜ਼ਰੂਰ ਬਣਾਵਾਂਗੇ। ਇਹ ਸਾਡੇ ਕੋਲ ਤਕਰੀਬਨ 5-6 ਕਿੱਲਿਆਂ ਦੇ ਕਰੀਬ ਜਗ੍ਹਾ ਹੈਗੀ ਹੈ। ਵਧੀਆ ਗਰਾਊਂਡ ਬਣਦਾ, ਥੋੜ੍ਹਾ ਖਰਚਾ ਆਵੇਗਾ ਪੱਧਰ ਕਰਨ ਤੇ, ਪਰ ਸਾਡਾ ਕੋਈ ਵੀ ਸਰਕਾਰ ਹੱਥ ਨਹੀਂ ਫੜ ਰਹੀ।
ਜੀ।
ਪੂਰੀ ਪੰਚਾਇਤ ਨੇ ਚਾਰ ਪੰਜ ਵਾਰੀ ਮਤਾ ਵੀ ਪਾ ਦਿੱਤਾ ਹੈ ਆਪਦੇ ਵੱਲੋਂ ਵੀ MLA ਸਾਹਿਬ ਨੂੰ ਵੀ ਸਾਨੂੰ ਗਰਾਊਂਡ ਬਾਰੇ ਕੋਈ ਦਿੱਤਾ ਜਾਵੇ ਇੱਕ ਵਾਰੀ।
ਸੌਰੀ ਮੰਗਣਾ ਜੋ ਅਸੀਂ ਸਰਪੰਚ ਬਾਰੇ ਕਿਹਾ, ਪੂਰੀ ਟੀਮ। ਜੀ। ਅੱਜ ਸਰਪੰਚ ਸਾਹਿਬ ਸੌਰੀ ਮੰਗਣਾ।
ਜੀ। ਹੋਰ ਕੀ ਕਹਿਣਾ ਚਾਹੋਗੇ?
ਬਾਅਦ ਦੀ ਪੰਚਾਇਤ ਦੇ ਨਾਲ, ਪੰਚਾਇਤ ਸਾਡੇ ਨਾਲ ਖੜੀ ਹੈ, ਉਹ ਗਰਾਊਂਡ ਬਣਾ ਕੇ ਦੇਵਾਂਗੇ, ਜਿੰਨਾ ਜ਼ੋਰ ਹੈ ਵੱਧ ਤੋਂ ਵੱਧ ਲਾਵਾਂਗੇ, ਕੋਲ ਸਰਪੰਚ ਪੈਸੇ ਕੋਲ ਲਾਵਾਂਗੇ, ਜਿੰਨਾ ਲੱਗਾ ਜੀ। ਹਾਂਜੀ, ਬਣਾ ਕੇ ਦੇਵਾਂਗੇ।
ਜੀ।
ਦੇਵਾਂਗੇ DC ma'am ਨੂੰ।
ਜੀ।
ਠੀਕ ਹੈ, ਅਸੀਂ ਤਾਂ ਬੇਨਤੀ ਕਰਨਾ MLA ਸਾਹਿਬ ਅੱਗੇ ਵੀ ਤੇ ਵੀ ਸਾਡੇ ਗਰਾਊਂਡ ਜਿਹੜਾ ਹੈਗਾ ਤੁਰੰਤ ਬਣਾਇਆ ਜਾਵੇ। ਸਾਡੀ ਟੀਮ ਬਹੁਤ ਸੋਹਣਾ ਖੇਡਦੀ ਏ, ਯਾਨੀ ਕਿ ਨਰੋਲ ਖੇਡਦੇ ਨੇ। ਇਹ ਨਹੀਂ ਹੈਗਾ ਕਈ ਵਾਰ ਹੁੰਦਾ ਹੈ ਬਾਹਰੋਂ ਟੀਮਾਂ ਮੁੰਡੇ ਬੁਲਾ ਕੇ ਖੇਡਦੇ ਨੇ, ਉਹ ਕੰਮ ਨਹੀਂ ਗਾ, ਨਰੋਲ ਖੇਡਦੇ ਨੇ, ਬਹੁਤ ਸੋਹਣਾ ਖੇਡਦੇ ਨੇ।
ਜੀ।
ਹਾਂਜੀ।
ਸਵਾਗਤ ਹੈ ਦੋਸਤੋ ਤੁਹਾਡਾ Fazilka 24 ਚੈਨਲ 'ਤੇ, ਮੈਂ ਤੁਹਾਡਾ ਦੋਸਤ ਰਮੇਸ਼ ਯਾਰਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਸੁਖੇਰਾ ਬੋਦਲਾਂ ਦੀ ਜਿਹੜੀ ਪੰਚਾਇਤ ਹੈਗੀ, ਆਪਣੇ ਨਾਲ ਪਿੰਡ ਦੇ ਜਿਹੜੇ ਨੌਜਵਾਨ ਹੈਗੇ ਆ, ਕ੍ਰਿਕਟ ਖੇਡਦੇ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਜਿੱਥੇ ਗਰਾਊਂਡ ਬਣਨਾ ਆਪਾਂ ਉਸ ਜਗ੍ਹਾ ਤੇ ਖੜੇ ਹਾਂ, ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ, ਅੱਜ ਕਿਸ ਕਾਰਨ ਇਕੱਠੇ ਹੋ?
ਗਰਾਊਂਡ ਭਰਵਾਇਆ ਸੀ ਜੀ। ਪੰਚਾਇਤ ਸਾਰੀ ਆਈ ਵੀ ਗਰਾਊਂਡ ਦੀ ਮੰਗ ਕੀਤੀ ਹੈ।
ਅੱਛਾ ਜੀ।
ਗਿਆ MLA ਸਾਹਿਬ ਨੂੰ ਸਰਪੰਚ ਸਾਹਿਬ ਨੇ ਕਿਹਾ ਬੜੀ ਵਾਰੀ। ਕਹਿੰਦੇ ਜਗ੍ਹਾ ਦਿਖਾਓ ਤੇ ਬਣਾ ਦਿੰਦੇ ਆ।
ਜੀ।
ਜਗ੍ਹਾ ਆਪਣੇ ਕੋਲ ਸਾਹਮਣੇ ਪਈ ਹੈ।
ਜੀ। ਸਰਪੰਚ ਸਾਹਿਬ ਕੀ ਕਹਿੰਦੇ ਆ?
ਕਹਿੰਦੇ ਕੋਈ ਨਹੀਂ, ਜਿੰਨਾ ਕਰਾਂਗੇ, ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ, ਬਣਾ ਕੇ ਦੇਵਾਂਗੇ ਆਵਦੀ ਪੰਚਾਇਤ ਹੁੰਦਿਆਂ।
ਜੀ। ਸਰਪੰਚ ਤੁਹਾਡੇ ਨਾਲ ਹੈ?
ਹਾਂਜੀ, ਨਾਲ ਜੀ।
ਜੀ। ਵੀਰ ਜੀ, ਉਸ ਦਿਨ ਜੋ ਬਿਆਨ ਦਿੱਤਾ ਸੀਗਾ ਆਪਾਂ ਲੱਧੂ ਵਾਲਾ ਗਰਾਊਂਡ 'ਚ, ਹਾਂ, ਟੂਰਨਾਮੈਂਟ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਉਹਦੇ ਨਾਲ ਗੱਲ ਬਾਅਦ 'ਚ ਸਾਨੂੰ ਕਲੀਅਰ ਹੋਈ ਹੈ ਵੀ ਸਰਪੰਚ ਸਾਹਿਬ, ਮੈਡਮ ਐਸ ਲੜਾਈ ਹੋ ਗਈ ਸੀ ਰਾਈ ਵਾਲੇ, ਉੱਥੇ ਹੈਗੇ ਸੀ ਬੀਜੀ। ਤੇ ਸਰਪੰਚ ਸਾਹਿਬ ਤਾਂ ਨਹੀਂ ਪਹੁੰਚ ਸਕਦੇ। ਉਸ ਗੱਲ ਸੌਰੀ ਮੰਗਣਾ ਜੋ ਅਸੀਂ ਸਰਪੰਚ ਬਾਰੇ ਕਿਹਾ, ਪੂਰੀ ਟੀਮ।
ਜੀ।
ਅੱਜ ਸਰਪੰਚ ਸਾਹਿਬ ਸੌਰੀ ਮੰਗਣਾ।
ਜੀ। ਹੋਰ ਕੀ ਕਹਿਣਾ ਚਾਹੋਗੇ?
ਬਾਅਦ ਦੀ ਪੰਚਾਇਤ ਦੇ ਨਾਲ, ਪੰਚਾਇਤ ਸਾਡੇ ਨਾਲ ਖੜੀ ਹੈ, ਉਹ ਗਰਾਊਂਡ ਬਣਾ ਕੇ ਦੇਵਾਂਗੇ, ਜਿੰਨਾ ਜ਼ੋਰ ਹੈ ਵੱਧ ਤੋਂ ਵੱਧ ਲਾਵਾਂਗੇ, ਕੋਲ ਸਰਪੰਚ ਪੈਸੇ ਕੋਲ ਲਾਵਾਂਗੇ, ਜਿੰਨਾ ਲੱਗਾ ਜੀ। ਹਾਂਜੀ, ਬਣਾ ਕੇ ਦੇਵਾਂਗੇ।
ਜੀ। ਵੀ ਜਿਹੜੇ ਪਹਿਲੇ ਪੰਚਾਇਤਾਂ ਹੈਗੀਆਂ, ਉਹਨਾਂ ਨੇ ਕੋਸ਼ਿਸ਼ ਕੀਤੀ ਗਰਾਊਂਡ ਬਣਾਉਣ ਦੀ?
ਨਾ, ਉਹਨਾਂ ਕੋਈ ਨਹੀਂ ਕੋਸ਼ਿਸ਼ ਕੀਤੀ, ਜੇ ਕਰਦੇ ਤਾਂ ਬਣ ਜਾਂਦਾ।
ਜੀ।
ਬਾਕੀ ਇਹ ਪੰਚਾਇਤ ਪੂਰੀ ਖੜੀ ਹੈ, ਆਮ ਬੰਦੇ ਖੜੇ ਨੇ, ਇਹ ਸਾਰੇ ਨਾਲ ਨੇ, ਕਹਿੰਦੇ ਜਿੰਨਾ ਹੋਇਆ ਸਾਥ ਦੇਵਾਂਗੇ, ਕੋਲ ਪੈਸੇ ਵੀ ਲਾਵਾਂਗੇ, ਬਣਾ ਕੇ ਦੇਵਾਂਗੇ।
ਜੀ। ਕੀ ਨਾਮ ਹੈ ਵੀਰ ਜੀ ਤੁਹਾਡਾ?
ਬਲਜੀਤ ਸਿੰਘ।
ਪਿੰਡ ਸੁਖੇਰਾ ਬੋਦਲਾ?
ਹਾਂਜੀ, ਹਾਂਜੀ।
ਜੀ ਵੀਰ ਜੀ, ਕੀ ਨਾਮ ਹੈ ਤੁਹਾਡੇ?
ਗੁਰਚਰਨ ਸਿੰਘ ਜੀ।
ਕੀ ਕਹਿਣਾ ਚਾਹੋਗੇ, ਅੱਜ ਪਿੰਡ ਸੁਖੇਰਾ ਬੋਦਲਾ ਜਿਹੜੀ ਜਗ੍ਹਾ ਹੈਗੀ ਆ, ਅੱਬੜ ਖੱਬੜ ਹੈਗੀ ਆ ਤੇ ਖੜੇ ਹੋ?
ਇਹ ਸਰ ਪਹਿਲਾਂ ਵੀ ਇਹ ਜਗ੍ਹਾ ਕਈ ਸਾਲਾਂ ਤੋਂ ਪਈ ਹੈ ਸਾਡੇ ਕੋਲ।
ਜੀ।
ਕਿਸੇ ਪੰਚਾਇਤ ਨੇ ਜਾਂ ਕਿਸੇ ਸਰਕਾਰ ਨੇ ਗੌਰ ਹੀ ਨਹੀਂ ਕੀਤੀ।
ਜੀ।
ਤੇ ਇਹ ਸਾਡੇ ਸਰਪੰਚ ਸਾਹਿਬ ਜਸਵਿੰਦਰ ਸਿੰਘ ਨੇ, ਇਹਨਾਂ ਨੇ ਸਾਨੂੰ ਇੱਕੋ ਹੀ ਵਾਅਦਾ ਕੀਤਾ ਸੀ ਵੀ ਅਸੀਂ ਤੁਹਾਨੂੰ ਗਰਾਊਂਡ ਕਿਵੇਂ ਨਾ ਕਿਵੇਂ ਬਣਾ ਕੇ ਦੇਵਾਂਗੇ।
ਜੀ।
ਚਾਹੇ ਜੋ ਮਰਜ਼ੀ ਹੋ ਜਾਏ 5 ਸਾਲਾਂ ਵਿੱਚ, ਚਾਹੇ ਕੋਈ ਹੋਰ ਕੰਮ ਹੋਵੇ ਨਾ ਹੋਵੇ, ਗਰਾਊਂਡ ਜ਼ਰੂਰ ਬਣਾਵਾਂਗੇ।
ਜੀ। ਜੀ।
ਤੇ ਇਹ ਸਾਡੇ ਕੋਲ ਤਕਰੀਬਨ 5-6 ਕਿੱਲਿਆਂ ਦੇ ਕਰੀਬ ਜਗ੍ਹਾ ਹੈਗੀ ਹੈ। ਵਧੀਆ ਗਰਾਊਂਡ ਬਣਦਾ, ਥੋੜ੍ਹਾ ਖਰਚਾ ਆਵੇਗਾ ਪੱਧਰ ਕਰਨ ਤੇ, ਪਰ ਸਾਡਾ ਕੋਈ ਵੀ ਸਰਕਾਰ ਹੱਥ ਨਹੀਂ ਫੜ ਰਹੀ।
ਜੀ।
ਪੂਰੀ ਪੰਚਾਇਤ ਨੇ ਚਾਰ ਪੰਜ ਵਾਰੀ ਮਤਾ ਵੀ ਪਾ ਦਿੱਤਾ ਹੈ ਆਪਦੇ ਵੱਲੋਂ ਵੀ ਐਮਐਲਏ ਸਾਹਿਬ ਨੂੰ ਵੀ ਸਾਨੂੰ ਗਰਾਊਂਡ ਬਾਰੇ ਕੋਈ ਦਿੱਤਾ ਜਾਵੇ ਇੱਕ ਵਾਰੀ ਪੱਧਰ ਕਰਨ ਵਾਸਤੇ, ਉਸ ਤੋਂ ਬਾਅਦ ਇਹਦੇ ਤੇ ਪੈਸਾ ਲਾ ਕੇ। ਹਰੇਕ ਪਿੰਡ ਵਿੱਚ ਗਰਾਊਂਡ ਬਣ ਗਏ ਨੇ, ਪਰ ਸਾਡੇ ਪਿੰਡ ਵਿੱਚ ਅਜੇ ਤੱਕ ਕੋਈ ਗਰਾਊਂਡ ਦਾ ਨਾਂ ਨਿਸ਼ਾਨ ਨਹੀਂ ਹੈ।
ਜੀ ਵੀਰ ਜੀ, ਤੁਹਾਡੇ ਪਿੰਡ ਦੀ ਪੰਚਾਇਤੀ ਜਗ੍ਹਾ, ਕਾਰਨ ਕੀ ਹੈ ਗਰਾਊਂਡ ਨਾ ਬਣਨ ਦੇ?
ਮਾੜੀਆਂ ਸਰਕਾਰਾਂ ਦੀ ਵਜ੍ਹਾ ਹੈ। ਉਹੀ ਹੈ ਜੀ, ਕੋਈ ਵੀ ਇਸ ਪਾਸੇ ਗੌਰ ਹੀ ਨਹੀਂ ਕਰਦਾ। ਸਿਰਫ ਕੋਈ ਵੀ ਕਹਿੰਦਾ ਵੀ ਪਿੰਡ ਨਸ਼ੇ ਕਰਕੇ ਬਦਨਾਮ ਹੈ, ਇਹ ਉਹ। ਨਸ਼ੇ ਪਾਸੇ ਜੇ ਬਦਨਾਮ ਹੈ ਤਾਂ ਸਾਨੂੰ ਖੇਡਾਂ ਵੱਲ ਅਸੀਂ ਚੱਲੇ ਹਾਂ, ਉੱਧਰ ਵੀ ਨਹੀਂ ਜਾਣ ਦਿੰਦੇ।
ਜੀ।
ਤੇ ਉੱਧਰ ਤਾਂ ਸਾਨੂੰ ਦਿਓ, ਜਾਣ ਦਿਓ। ਸਾਨੂੰ ਗਰਾਊਂਡ ਬਣਾ ਕੇ ਦਿਓ, ਅਸੀਂ ਬੱਚਿਆਂ ਨੂੰ ਲੈ ਕੇ ਜਾਂਦੇ ਹਾਂ। ਸਾਡੇ ਪਿੰਡ ਦੀ ਕ੍ਰਿਕਟ ਟੀਮ ਹੈ, ਬਹੁਤ ਚੰਗੀ ਟੀਮ ਹੈ। ਹੋਰ ਵੀ ਮੁੰਡੇ ਐਥਲੀਟ ਵਾਲੇ ਹੈਗੇ ਆ ਜਿਹੜੇ ਗੇਮਾਂ ਕਰਦੇ ਆ, ਤੇ ਕਈ ਮੁੰਡੇ ਫੌਜ 'ਚ ਵੀ ਲੱਗ ਗਏ ਨੇ। ਹੋਰ ਵੀ ਮੁੰਡੇ ਨੌਕਰੀ ਲੱਗਣਗੇ ਜੇ ਸਾਡੇ ਪਿੰਡ ਦਾ ਆਪਦਾ ਗਰਾਊਂਡ ਹੋਵੇਗਾ ਤਾਂ।
ਜੀ।
ਗਰਾਊਂਡ ਨਾਲ ਜੁੜਨਗੇ।
ਜੀ। ਹੋਰ ਵੀਰ ਜੀ, ਕੀ ਕਹਿਣਾ ਚਾਹੋਗੇ?
ਸਾਡੀ ਇਹੀ ਅਪੀਲ ਹੈ ਸਰਕਾਰ ਨੂੰ ਕਿ ਸਾਡੇ ਪਿੰਡ 'ਚ ਜਿਵੇਂ ਦੂਜਿਆਂ ਦੇ ਪਿੰਡਾਂ ਵਿੱਚ ਗਰਾਊਂਡ ਬਣਾ ਦਿੱਤਾ ਹੈ ਤੇ ਸਾਡੇ ਵੀ ਪਿੰਡ ਵਿੱਚ ਗਰਾਊਂਡ ਬਣਾ ਦਿੱਤਾ ਜਾਵੇ।
ਜੀ।
ਤਾਂ ਕਿ ਮੁੰਡੇ ਖੇਡਾਂ ਵੱਲੇ ਲੱਗ ਸਕਣ।
ਜੀ।
ਨਸ਼ੇ ਨੂੰ ਤਿਆਗ ਦੇਣ, ਕਿਉਂ ਵਿਹਲਾ ਮਨ ਹੈ, ਭਟਕਦਾ ਹੈ ਜੀ, ਕਿਤੇ ਨਾ ਕਿਤੇ ਜਾਂਦਾ ਹੈ। ਕੋਈ ਨਸ਼ਿਆਂ ਨੂੰ ਲੱਗ ਜਾਂਦੇ ਨੇ, ਕੋਈ ਹੋਰ ਪਾਸੇ ਜਾਂਦੇ ਨੇ। ਕੋਈ ਵੀ ਪੜ੍ਹਾ ਲਿਖਿਆ ਬੱਚਾ ਹੋਵੇਗਾ, ਜੇ ਵਿਹਲੇ ਟਾਈਮ 'ਚੋਂ ਸ਼ਾਮ ਨੂੰ ਕੋਈ ਟਾਈਮ ਨਿਕਲੇਗਾ ਤਾਂ ਗਰਾਊਂਡ ਵਿੱਚ ਆ ਕੇ ਆਪਦਾ ਪ੍ਰੈਕਟਿਸ ਕਰੇਗਾ, ਖੇਡੇਗਾ, ਮਨ ਆਪਦਾ ਜਿਹੜਾ ਮਾਈਂਡ ਫਰੈਸ਼ ਕਰੇਗਾ ਖੇਡ ਕੇ।
ਜੀ।
ਇਹੀ ਸਾਡੀ ਅਪੀਲ ਹੈ ਸਰਕਾਰ ਅੱਗੇ ਵੀ ਸਾਨੂੰ ਗਰਾਊਂਡ ਬਣਾ ਕੇ ਦਿੱਤਾ ਜਾਵੇ।
ਵੀਰ ਜੀ, ਉਸ ਦਿਨ ਨੌਜਵਾਨਾਂ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀਗਾ ਜਿਹੜਾ ਲੱਧੂ ਵਾਲੇ ਗਰਾਊਂਡ 'ਚ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਉਹਦੇ ਬਾਰੇ ਸਰਪੰਚ ਸਾਹਿਬ ਕਿਸੇ ਕਾਰਨ ਮਜਬੂਰੀ ਸੀ ਇਹਨਾਂ ਦੀ ਕੋਈ, ਕਿਸੇ ਵੀ ਮੈਂਬਰ ਨੂੰ, ਟੀਮ ਦੇ ਮੈਂਬਰ ਨੂੰ ਪਤਾ ਨਹੀਂ ਸੀ ਵੀ ਕੋਈ ਪਰਸਨਲ ਆਪਦੀ ਮਜਬੂਰੀ ਹੁੰਦੀ ਹੈ। ਤੇ ਸਰਪੰਚ ਸਾਹਿਬ ਨਹੀਂ ਟਾਈਮ ਤੇ ਪਹੁੰਚ ਸਕੇ ਸੀ। ਅਚਾਨਕ ਕਿਸੇ ਨਾਲ ਵੀ ਕੋਈ ਘਟਨਾ ਵਾਪਰ ਸਕਦੀ ਹੈ।
ਜੀ।
ਬੰਦਾ ਨਹੀਂ ਪਹੁੰਚ ਸਕਦਾ। ਉਸੇ ਵਜ੍ਹਾ ਕਰਕੇ ਪੂਰੀ ਟੀਮ ਸੌਰੀ ਫੀਲ ਕਰਦੀ ਹੈ, ਜੋ ਵੀ ਸਰਪੰਚ ਬਾਰੇ ਬੋਲੇ ਸੀਗੇ।
ਜੀ।
ਮਾੜਾ ਸ਼ਬਦ ਕੋਈ ਵੀ ਬੋਲੇ ਸੀ ਵੀ ਸਰਪੰਚ ਪਹੁੰਚਾ ਨਹੀਂ ਜਾਂ ਕੁਛ ਵੀ ਹੈ।
ਜੀ ਜੀ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ, ਪਿੰਡ ਸੁਖੇਰਾ ਬੋਦਲਾ।
ਜੀ।
ਮੈਂ ਨੌਜਵਾਨ ਸਭਾ ਦਾ ਮੈਂਬਰ ਹਾਂ।
ਜੀ।
ਮੇਰੇ ਪਿੰਡ ਦਾ ਰਕਬਾ ਬਹੁਤ ਪੰਚਾਇਤੀ ਪਿਆ ਹੈ ਖਾਲੀ, ਜੋ ਕਿ ਵੇਸਟਿੰਗ ਪਿਛਲੀ ਪੰਚਾਇਤਾਂ ਨੇ ਛੱਡ ਰੱਖਿਆ ਹੈ, ਬੇਕਾਰ ਆ, ਪੰਚਾਇਤੀ ਸਾਰਾ ਰੇਤਾ ਚੁਕਾ ਰੱਖਿਆ। ਤੇ ਸਾਰੇ ਨੌਜਵਾਨ ਤੇ ਪੰਚਾਇਤ ਦੀ ਸਹਿਮਤੀ ਨਾਲ ਗਰਾਊਂਡ ਦੀ ਮੰਗ ਕੀਤੀ ਗਈ ਹੈ, ਜੋ ਕਿ ਮੁੰਡੇ ਬਾਹਰ ਖੇਡਣ ਜਾਂਦੇ ਆ, ਜੋ ਕਿ ਕਈ ਵਾਰੀ ਹਾਦਸੇ ਦਾ ਸ਼ਿਕਾਰ ਵੀ ਹੁੰਦੇ ਆ।
ਜੀ।
ਸੜਕਾਂ 'ਤੇ ਰਨਿੰਗ ਲਾਉਂਦੇ ਆ, ਜਿਸ ਕਾਰਨ ਉਹਨਾਂ ਨੂੰ ਸਮੱਸਿਆ ਆਉਂਦੀਆਂ। ਪਿੰਡ ਦੀਆਂ ਧੀਆਂ ਭੈਣਾਂ ਨੇ ਜੋ ਕਿ ਨੌਕਰੀ ਲਈ ਤਿਆਰੀ ਕਰਨ ਲਈ ਬਾਹਰ ਜਾਂਦੀਆਂ, ਉਹਨਾਂ ਨੂੰ ਬਹੁਤ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ। ਇਸ ਲਈ ਪੰਚਾਇਤ ਤੇ ਨੌਜਵਾਨ ਮੁੰਡਿਆਂ ਨੇ ਸਹਿਯੋਗ ਕੀਤਾ ਕਿ ਆਪਾਂ ਪਿੰਡ ਵਿੱਚ ਮੰਗ ਰੱਖਦੇ ਹਾਂ ਵੀ ਸਾਡੇ ਪਿੰਡ ਦਾ ਰਕਬਾ ਬਹੁਤ ਖਾਲੀ ਪਿਆ।
ਜੀ।
ਤੇ ਸਾਰੀ ਪੰਚਾਇਤ ਸਹਿਮਤੀ ਨਾਲ ਤੇ ਪੰਜਾਬ ਸਰਕਾਰ ਵੱਲੋਂ ਮੰਗ ਕਰਦੇ ਹਾਂ ਵੀ ਸਾਨੂੰ ਗਰਾਊਂਡ ਦੀ ਮੰਗ ਪੂਰੀ ਕੀਤੀ ਜਾਵੇ, ਜੋ ਕਿ ਸਾਡਾ ਪਿੰਡ ਨਸ਼ਾ ਮੁਕਤ ਹੋ ਸਕੇ।
ਜੀ।
Thank you.
Sarpanch ਸਾਹਿਬ, ਅੱਜ ਪਿੰਡ ਸੁਖੇਰਾ ਬੋਦਲਾ ਜਿਹੜੀ ਪੰਚਾਇਤ, ਸਮੁੱਚੀ ਪੰਚਾਇਤ ਖੜੀ ਹੈ, ਤੁਸੀਂ ਮੌਜੂਦਾ ਸਰਪੰਚ ਹੋ, ਪਿੰਡ ਦੇ ਨੌਜਵਾਨ ਵੀ ਹੈਗੇ ਆ, ਗਰਾਊਂਡ ਦੀ ਮੰਗ ਕਰ ਰਹੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਰਮੇਸ਼ ਯਾਰਾ 24 ਦਾ ਬਹੁਤ thank you, ਧੰਨਵਾਦ ਦਿਲੋਂ ਕਰਨਾ।
ਸਰ, ਜਿਹੜਾ ਗਰਾਊਂਡ ਦਾ ਹੈਗਾ ਨਾ, ਪਹਿਲਾਂ ਜੋ ਕਿੰਨੀ ਵੀ ਪੰਚਾਇਤਾਂ ਬਣੀਆਂ ਨੇ, ਚਲੋ ਇਸ ਚੀਜ਼ 'ਤੇ ਨਹੀਂ ਧਿਆਨ ਦਿੱਤਾ ਨਾ, ਤੇ ਸਾਡੇ ਜੋ ਪਿੰਡ ਦੇ ਹੈਗੇ ਸੀ, ਖੱਡਿਆਂ ਦੇ ਵਿੱਚ ਥਾਂ ਸੀ, ਇਹਨਾਂ ਨਾਲ ਮੈਂ ਵਾਅਦਾ ਕਰਿਆ ਹੈ। ਜੀ। ਯਾਨੀ ਕਿ 5 ਸਾਲਾਂ ਦੇ ਵਿੱਚ ਤੁਹਾਨੂੰ ਮੈਂ ਗਰਾਊਂਡ ਬਣਾ ਕੇ ਦੇਵਾਂਗਾ, ਜਿਵੇਂ ਮਰਜ਼ੀ ਕਰਾਂ। ਮੈਂ ਐਮਐਲਏ ਸਾਹਿਬ ਨੂੰ ਵੀ ਕਿਹਾ, ਐਮਐਲਏ ਸਾਹਿਬ ਵੀ ਮੈਨੂੰ ਵਿਸ਼ਵਾਸ ਦਵਾਇਆ ਵੀ ਸਰਪੰਚ ਤੂੰ ਬੇਫਿਕਰ ਹੋ ਜਾ, ਮੈਂ ਆਪਦੇ ਸਮੇਂ 'ਚ ਜੇ ਤੂੰ ਮੇਰੀ ਪਾਰਟੀ ਦੇ ਨਾਲ ਹੈ ਨਾ, ਤੇਰੇ ਨਾਲ ਖੜ੍ਹਾ ਤੇਰੇ, ਮੈਂ ਤੈਨੂੰ ਗਰਾਊਂਡ ਬਣਵਾ ਕੇ ਦੇਵਾਂਗਾ।
ਜੀ।
ਹਾਂਜੀ।
ਵੀਰ ਜੀ, ਪੰਚਾਇਤੀ ਜ਼ਮੀਨ ਕਿੰਨੀ ਹੈਗੀ ਜੋ ਗਰਾਊਂਡ ਵਾਸਤੇ ਛੱਡੀ ਗਈ ਹੈ?
ਸਰ, ਇਹ ਪੰਚਾਇਤੀ ਜ਼ਮੀਨ ਤਕਰੀਬਨ ਸਾਰੀ ਤੇ ਹੈਗੀ ਸਾਡੀ 36 ਕਿੱਲੇ।
ਜੀ।
ਉਹਦੇ ਚੋਂ ਬਾਕੀ ਦੇ ਸਾਰੀ ਕੋਈ ਰਿਹਾਇਸ਼ੀ ਹੋ ਗਈ, ਕੋਈ ਖੱਡੇ ਵੱਜੇ ਪਏ ਨੇ, ਪਿਛਲੀਆਂ ਪੰਚਾਇਤਾਂ ਨੇ ਚੁਕਾਇਆ ਰੇਤਾ।
ਜੀ।
ਜਿਹੜੀ ਇਸ ਟਾਈਮ ਇੱਥੇ ਮਨਰੇਗਾ ਲਾ ਕੇ ਜਿੰਨੀਆਂ ਹੀ ਪੰਚਾਇਤਾਂ ਪਹਿਲਾਂ ਬਣੀਆਂ ਨੇ, ਕੋਈ ਇਹਨਾਂ ਮਨਰੇਗਾ ਨਹੀਂ ਇੱਥੇ ਲਾਈ, ਕੋਈ ਕੁਛ ਨਹੀਂ। ਮੈਂ ਮਨਰੇਗਾ ਲਾ ਕੇ ਇੱਥੇ ਕਣੀ ਤੇ ਪੱਧਰ ਕਰਵਾਤੀ ਏ।
ਜੀ।
ਠੀਕ ਹੈ, ਮਾੜੀ ਮੋਟੀ ਜੋ ਰਹਿੰਦੀ ਅਸੀਂ ਟਰੈਕਟਰਾਂ ਹੀ 5 ਸਾਲਾਂ ਦੇ ਵਿੱਚ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਉਣਾ ਦਿਲੋਂ, ਇਹ ਨਹੀਂ ਹੈਗਾ ਵੀ ਅੱਜ ਤੁਹਾਡੇ ਲਾਈਵ ਹੋ ਕੇ ਦਿਲੋਂ ਕਹਿਣਾ, ਮੈਂ ਤੁਹਾਨੂੰ ਗਰਾਊਂਡ ਵਿਸ਼ਵਾਸ ਨਾਲ ਵੀ ਕਹਿਣਾ ਗਰਾਊਂਡ ਬਣਵਾ ਕੇ ਦੇਵਾਂਗਾ।
ਜੀ।
ਹਾਂਜੀ।
ਜੋ ਸਰਪੰਚ ਸਾਹਿਬ, ਪਿੰਡ ਦੇ ਜਿਹੜੇ ਨੌਜਵਾਨ ਹੈ ਤੁਹਾਡੇ ਨਾਲ ਖੜੇ ਆ, ਇਹਨਾਂ ਨੂੰ ਕਿਸ ਤਰ੍ਹਾਂ ਅੱਗੇ ਲੈ ਕੇ ਜਾਓਗੇ?
ਹਾਂਜੀ ਸਰ।
ਪਿੰਡ ਵਿੱਚ ਜਿਹੜਾ ਹਰੇਕ ਪਿੰਡਾਂ 'ਚ ਨਸ਼ਾ ਦਾ ਦੌਰ ਚੱਲ ਰਿਹਾ ਜੀ।
ਸਰ, ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਚਿੱਟੇ ਦਾ ਬਹੁਤ ਭਿਆਨਕ ਨਸ਼ਾ ਹੈ ਜੀ। ਠੀਕ ਹੈ, ਚਿੱਟਾ ਹੋ ਗਿਆ, ਹਾਲਾਂਕਿ ਹੋਰ ਗੋਲੀਆਂ ਹੋ ਗਈਆਂ, ਪ੍ਰੈਗਾ ਕੈਪਸੂਲ ਵਿਕ ਰਹੇ ਨੇ। ਠੀਕ ਹੈ, ਸਭ ਤੋਂ ਪਹਿਲਾਂ ਤਾਂ ਮੇਰੀ ਇਹੀ ਸੋਚ ਹੈਗੀ ਹੈ, ਇਹ ਨਹੀਂ ਹੈਗਾ ਵੀ ਮੇਰੇ ਬੱਚੇ ਛੋਟੇ ਨੇ ਤੇ ਮੈਂ ਕਹਾਂ ਮੇਰੇ ਤਾਂ ਬੱਚੇ ਛੋਟੇ ਨੇ ਵੀ ਮੈਂ ਆਪਦਾ ਇਹਦੇ ਧਿਆਨ ਹੀ ਨਾ ਦੇਵਾਂ। ਮੇਰਾ ਫਰਜ਼ ਬਣਦਾ ਹੈ, ਸਾਨੂੰ ਪਿੰਡ ਦਾ ਸਰਪੰਚ ਬਣਾਇਆ ਨੇ ਵਿਚਾਰਿਆਂ ਨੇ, ਸਾਰਾ ਸਹਿਯੋਗ ਦਿੱਤਾ ਮੇਰਾ।
ਜੀ।
ਮੈਂ ਇਹਨਾਂ ਦੇ ਨਾਲ ਖੜ੍ਹਾ ਦਿਲੋਂ, ਮੈਂ ਅੱਜ ਵੀ ਕਹਿ ਰਿਹਾ ਤੇ ਅੱਗੇ ਵੀ ਮੈਂ ਕਿਹਾ ਇਹਨਾਂ ਨੂੰ ਵੀ ਦਿਲੋਂ ਤੁਹਾਨੂੰ ਗਰਾਊਂਡ ਬਣਾ ਕੇ ਵਿਸ਼ਵਾਸ ਨਾਲ ਦਵਾਵਾਂਗਾ ਮੈਂ।
ਜੀ।
ਐਮਐਲਏ ਸਾਹਿਬ ਨੂੰ ਮੈਂ ਕਿਹਾ ਜੀ।
ਜੀ।
ਐਮਐਲਏ ਸਾਹਿਬ ਨੇ ਮੈਨੂੰ ਵਿਸ਼ਵਾਸ ਦਿੱਤਾ ਹੈ। ਹਾਂਜੀ।
ਸਰਪੰਚ ਸਾਹਿਬ, ਜੋ ਗਰਾਊਂਡ ਦੀ ਜਗ੍ਹਾ ਹੈਗੀ ਆ, ਇਹਦੀ ਨਿਸ਼ਾਨਦੇਹੀ ਹੋ ਗਈ?
ਸਰ, ਨਿਸ਼ਾਨਦੇਹੀ ਦੇ ਮੈਂ ਸਾਰੇ ਤਕਰੀਬਨ ਇਹਨਾਂ ਨੂੰ ਸਾਰਿਆਂ ਨੂੰ ਮੁੰਡਿਆਂ ਨੂੰ ਪਤਾ ਹੈ, ਟੀਮ ਦੇ ਨੂੰ। ਨਿਸ਼ਾਨਦੇਹੀ ਦੇ ਜਿੰਨੇ ਵੀ ਡਾਕੂਮੈਂਟ ਹੈਗੇ ਨੇ ਮੈਂ ਕਢਾ ਕੇ ਲੈ ਆਂਦੇ ਨੇ। ਤੇ ਉਹ ਥੋੜ੍ਹਾ ਮਸਲਾ ਚੱਲ ਰਿਹਾ ਅੱਗੇ, ਜਿਵੇਂ ਹੁਣ ਨਾੜਾਂ ਨੂੰ ਅੱਗ ਲੱਗ ਰਹੀ ਪਰਾਲੀ ਨੂੰ, ਤੇ ਉੱਧਰ ਉਹ ਬਿਜੀ ਹੈਗੇ ਨੇ ਮੁਲਾਜ਼ਮ, ਤਾਂ ਕਰਕੇ ਥੋੜ੍ਹੀ ਟਾਈਮ ਤੱਕ, ਮਹੀਨੇ ਤੱਕ ਨਿਸ਼ਾਨਦੇਹੀ ਹੋ ਜਾਊਗੀ।
ਜੀ। ਹੋਰ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ?
ਸਰ, ਮੈਂ ਤਾਂ ਇਹੀ ਕਹਿਣਾ, ਜੇ ਅੱਜ ਗਰਾਊਂਡ ਬਣ ਜਾਂਦਾ, ਜਿਹੜੇ ਉਹਨਾਂ ਨਸ਼ਿਆਂ ਵਾਲੇ ਲੋਕ ਜਾ ਰਹੇ ਨੇ, ਉਸ ਚੀਜ਼ ਦਾ ਥੋੜ੍ਹਾ ਜਿਹਾ ਫਰਕ ਪੂਰਾ ਪੈ ਜਾਵੇਗਾ। ਸਾਡਾ ਪਿੰਡ ਤੁਹਾਨੂੰ ਪਤਾ ਅੱਗੇ ਹੀ ਬਦਨਾਮ ਬਹੁਤ ਹੈਗਾ ਚਿੱਟੇ 'ਚ। ਸਰ, ਜ਼ਰੂਰ ਦੇਵਾਂਗੇ, ਅਸੀਂ ਟੀਮ ਨਾਲ ਬਕਾਇਦਾ ਲੈ ਜਾਵਾਂਗੇ, ਮਤਾ ਪਾ ਕੇ ਦੇਵਾਂਗੇ ਡੀਸੀ ਮੈਮ ਨੂੰ।
ਜੀ।
ਠੀਕ ਹੈ, ਅਸੀਂ ਤਾਂ ਬੇਨਤੀ ਕਰਨਾ ਐਮਐਲਏ ਸਾਹਿਬ ਅੱਗੇ ਵੀ ਤੇ ਵੀ ਸਾਡੇ ਗਰਾਊਂਡ ਜਿਹੜਾ ਹੈਗਾ ਤੁਰੰਤ ਬਣਾਇਆ ਜਾਵੇ। ਸਾਡੀ ਟੀਮ ਬਹੁਤ ਸੋਹਣਾ ਖੇਡਦੀ ਏ, ਯਾਨੀ ਕਿ ਨਿਰੋਲ ਖੇਡਦੇ ਨੇ। ਇਹ ਨਹੀਂ ਹੈਗਾ ਕਈ ਵਾਰ ਹੁੰਦਾ ਹੈ ਬਾਹਰੋਂ ਟੀਮਾਂ ਮੁੰਡੇ ਬੁਲਾ ਕੇ ਖੇਡਦੇ ਨੇ, ਉਹ ਕੰਮ ਨਹੀਂ ਹੈਗਾ, ਨਿਰੋਲ ਖੇਡਦੇ ਨੇ, ਬਹੁਤ ਸੋਹਣਾ ਖੇਡਦੇ ਨੇ।
ਜੀ।
ਹਾਂਜੀ।
ਤੁਹਾਡੇ ਪਿੰਡ ਦੀ ਜਿਹੜੀ ਟੀਮ ਹੈ, ਪਿਛਲੇ ਦਿਨ ਮੈਚ ਵੀ ਜਿੱਤਿਆ ਸੀ?
ਹਾਂਜੀ ਸਰ, ਪਿਛਲੇ ਦਿਨ ਜਿੱਤਾ ਸੀ ਜੰਡੀ ਵਾਲਾ ਗਰਾਊਂਡ ਸਰ।
ਜੀ।
ਹਾਂਜੀ।
ਜੀ ਮੈਂਬਰ ਸਾਹਿਬ, ਕੀ ਨਾਮ ਹੈ?
ਕੁਲਵਿੰਦਰ ਸਿੰਘ ਜੀ।
ਕੀ ਕਹਿਣਾ ਚਾਹੋਗੇ, ਅੱਜ ਪਿੰਡ ਤੁਹਾਡੇ ਦੇ ਨੌਜਵਾਨ ਹੈਗੇ ਆ, ਤੁਹਾਡੇ ਨਾਲ ਆਏ ਆ ਗਰਾਊਂਡ?
ਗਰਾਊਂਡ ਦੀ ਮੰਗ ਕਰ ਰਿਹਾ ਹੈ ਪੰਚਾਇਤ। ਹਾਲਾਂਕਿ ਮੁੰਡਿਆਂ ਦੇ ਨਾਲ ਖੇਡ ਖਿਡਾਰੀ ਮੁੰਡੇ ਨੇ, ਨੌਜਵਾਨ ਯੁਵਾ ਪੜ੍ਹਾਈ ਪੀੜ੍ਹੀ ਹੈ ਤੋਂ ਨਾਲ ਇਹ ਪੰਚਾਇਤ ਵੀ ਗਰਾਊਂਡ ਬਣਾ ਕੇ ਦੇਵਾਂਗੇ ਹਰ ਹਾਲਤ 'ਚ ਬਣਵਾ ਕੇ ਦੇਵਾਂਗੇ ਇਹਨਾਂ ਨੂੰ।
ਜੀ। ਜੀ। ਧੰਨਵਾਦ।
ਆਲੇ 5 ਸਾਲਾਂ ਵਿੱਚ ਬਣਵਾ ਕੇ ਦੇਵਾਂਗੇ।